ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Gill Dress Designer ਦੇ ਵਿੱਚ। ਬਹੁਤ ਹੀ ਸੋਹਣਾ ਟੌਪਿਕ ਲੈ ਕੇ ਆਏ ਹਾਂ। ਕਾਫੀ ਦਿਨਾਂ ਦੀ ਭੈਣ ਡਿਮਾਂਡ ਸੀਗੀ ਕਿ ਬਾਈ ਤੁਸੀਂ ਕੋਈ ਸਿਲਾਈ ਵਗੈਰਾ ਦੱਸੋ, ਹਨਾ। ਤੇ ਅੱਜ ਜਿਹੜੀ ਆਪਾਂ ਸਿਲਾਈ ਲੈ ਕੇ ਆਏ, ਉਹ ਕਛਹਿਰੇ ਦੀ ਸਿਲਾਈ ਕਰਾਂਗੇ। ਟਕਸਾਲੀ ਕਛਹਿਰਾ 2.5 ਮੀਟਰ ਕੱਪੜੇ ਵਿੱਚੋਂ ਆਪਾਂ ਬਣਾਉਣਾ ਕਿਵੇਂ ਆ, ਹਨਾ। ਸਭ ਤੋਂ ਪਹਿਲਾਂ ਮੈਂ ਇਹਦੇ ਪੌਂਚੇ ਬਣਾਉਣਾ ਦੱਸੂਗਾ ਵੀ ਪੌਂਚਿਆਂ ਤੋਂ ਸ਼ੁਰੂ ਕਰਨਾ ਆਪਾਂ, ਹਨਾ। ਆ ਦੇਖੋ, ਆਹ ਕਛਹਿਰੇ ਦੇ ਪੌਂਚੇ ਆ। ਜਿਹੜੀਆਂ ਭੈਣਾਂ ਨੇ ਇਹਦੀ ਕਟਾਈ ਦੇਖੀ ਹੋਈ ਆ, ਉਹਨੂੰ ਪਤਾ, ਜੇ ਨਹੀਂ ਦੇਖੀ ਤਾਂ ਦੁਬਾਰੇ ਮੈਂ ਤੁਹਾਨੂੰ ਕਟਿੰਗ ਕਰਕੇ ਦਿਖਾ ਦੂੰ 2.5 ਮੀਟਰ ਕੱਪੜੇ 'ਚੋਂ ਕਿਵੇਂ ਕਛਹਿਰੇ ਬਣਾਉਣੇ ਆ, 1.25 ਮੀਟਰ ਕਛਹਿਰੇ 'ਚੋਂ ਕਿਵੇਂ ਕਛਹਿਰੇ ਬਣਾਉਣੇ ਆ ਤੇ 1.5 ਮੀਟਰ ਕੱਪੜੇ 'ਚੋਂ ਕਿਵੇਂ ਕਛਹਿਰੇ ਬਣਾਉਣੇ ਆ। ਪੌਂਚੇ ਸਾਰਿਆਂ ਦੇ ਸੇਮ ਹੀ ਬਣਦੇ ਆ, ਤਾਂ ਕਰਕੇ ਪੂਰਾ ਧਿਆਨ ਦੇ ਨਾਲ ਦੇਖੋ। ਆਹ ਲੀਰ ਹੁੰਦੀ ਹੈ ਵਿੱਚ ਇਹਦੇ, ਆਪਾਂ ਇੱਥੋਂ ਇਸ ਤਰ੍ਹਾਂ ਧਰ ਲੈਣਾ, ਠੀਕ ਆ। ਇੱਥੋਂ ਚੰਗੀ ਤਰ੍ਹਾਂ ਮੇਰੇ ਟੱਕ ਲਾਈ ਹੁੰਦੇ ਆ ਐਵੇਂ। ਇਸ ਤਰ੍ਹਾਂ ਕਰਕੇ ਜਦੋਂ ਕੱਪੜਾ ਮਸ਼ੀਨ ਦੇ ਵਿੱਚ ਰੱਖਣਾ, ਸੂਈ ਥੱਲੇ ਕਰ ਲਿਆ ਕਰੋ। ਉਸ ਤੋਂ ਬਾਅਦ ਕੱਪੜਾ ਜਿਵੇਂ ਆਪਾਂ ਮਰਜ਼ੀ ਖਿੱਚੀ ਜਾਈਏ, ਸੈੱਟ ਹੋ ਜਾਂਦਾ, ਹਿਲਦਾ ਨਹੀਂ, ਜਾਣੀ ਕਹਿਣ ਤੋਂ ਭਾਵ। ਆਹ ਲਓ, ਇਸ ਤਰ੍ਹਾਂ, ਠੀਕ ਆ। ਇਹ ਪਹਿਲੀ ਸਿਲਾਈ ਹੈ ਕਿਨਾਰੇ ਤੇ। ਜਦੋਂ ਵੀ ਮਸ਼ੀਨ ਰੋਕਣੀ ਆਪਾਂ, ਸੂਈ ਜਿਹੜੀ ਉਹ ਕੱਪੜੇ ਵਿੱਚ ਹੋਣੀ ਚਾਹੀਦੀ ਹਮੇਸ਼ਾ। ਆਹ ਲਓ, ਫਿਰ ਓਨਾ ਓਨਾ ਹੀ ਮੋੜਾਂਗੇ, ਠੀਕ ਆ, ਸੂਈ ਵਿੱਚ। ਫਿਰ ਆ ਜਿੱਥੇ ਟੱਕ ਆ ਗਿਆ ਨਾ, ਇੱਥੇ ਜਿਹੜੀ ਆਪਾਂ ਵਿੱਚ ਲੀਰ ਪਾ ਰਹੇ ਹਾਂ ਇਹਦੇ ਆ, ਇਹਨੂੰ ਪੂਰੀ ਪੂਰੀ ਕਰਕੇ ਇੱਥੇ ਕੱਟ ਦੇਣਾ ਵੀ ਜਿੰਨੀ ਇਹਦੇ ਵਿੱਚ ਆਊਗੀ, ਠੀਕ ਆ। ਆਹ ਲਓ, ਇੱਥੋਂ ਆਪਾਂ ਫਿਰ ਉਧਰ ਨੂੰ ਵਾਪਸ ਚਲੇ ਜਾਣਾ। ਹੁਣ ਥੋੜ੍ਹਾ ਥੋੜ੍ਹਾ ਗੈਪ ਪਾਈ ਜਾਣਾ ਇਹਦੇ ਵਿੱਚ। ਜਦੋਂ ਆਪਾਂ ਕੱਪੜਾ ਸਿਲਾਈ ਕਰਦੇ ਹਾਂ, ਹਮੇਸ਼ਾ ਕੋਸ਼ਿਸ਼ ਕਰਿਆ ਕਰੋ ਵੀ ਪਿੱਛੋਂ ਮਾੜਾ ਨਾ ਸਹਾਰਾ ਦਿਆ ਕਰੋ ਕੱਪੜੇ ਨੂੰ, ਖਿੱਚਣਾ ਨਹੀਂ, ਬਸ ਸਹਾਰਾ ਹੀ ਦੇਣਾ ਹੁੰਦਾ। ਇਹਦੇ ਨਾਲ ਕੀ ਹੁੰਦਾ ਕਿ ਕੱਪੜਾ ਨਾ ਇਕੱਠਾ ਨਹੀਂ ਹੁੰਦਾ, ਖਿੱਚ ਨਹੀਂ ਮਾਰਦੀ ਯਾਨੀ ਕਿ ਮਸ਼ੀਨ। ਹਾਂ, ਆਹ ਦੋ ਸਿਉਣਾ ਹੋ ਗਈਆਂ ਨਾ, ਇੱਕ ਸਿਉਣ ਆਪਾਂ ਹੋਰ ਲਾਵਾਂਗੇ। ਜਦੋਂ ਤੀਸਰੀ ਸਿਉਣ ਲੱਗ ਗਈ, ਕੋਸ਼ਿਸ਼ ਆਪਾਂ ਕੀ ਕਰਨੀ ਆ, ਸਭ ਤੋਂ ਵੱਧ ਵੀ ਧਾਗਾ ਵਾਰੀ ਵਾਰੀ ਕੱਟਣਾ ਨਹੀਂ, ਇੱਥੇ ਜਾ ਕੇ ਮਸ਼ੀਨ ਰੋਕ ਲੈਣੀ। ਜੇ ਤੁਹਾਡੀ ਮਸ਼ੀਨ ਥੱਲੇ ਉਤਰ ਕੇ ਧਾਗਾ ਕੱਟਦੀ ਆ ਤਾਂ ਸਮਝੋ ਉਹ 'ਚ ਕੋਈ ਨੁਕਸ ਆ, ਉਹਨੂੰ ਸੈੱਟ ਕਰਾਉਣਾ ਪੈਂਦਾ, ਕਿਉਂਕਿ ਮਸ਼ੀਨ ਉਤਰ ਕੇ ਧਾਗਾ ਕੱਟਣਾ ਨਹੀਂ ਚਾਹੀਦੀ। ਅੰਬਰੇਲਾ ਮਸ਼ੀਨ ਜੇ ਧਾਗਾ ਉਤਰ ਕੇ ਕੱਟ ਦਿੰਦੀ ਹੈ ਨਾ ਤੁਹਾਡਾ ਭੈਣੋ, ਜਾਂ ਕੋਈ ਭਰਾ ਵੀਡੀਓ ਦੇਖ ਰਿਹਾ ਜਾਂ ਭੈਣ, ਜੇ ਮਸ਼ੀਨ ਧਾਗਾ ਨੀਚੇ ਉਤਰ ਕੇ ਕੱਟਦੀ ਹੈ ਤਾਂ ਮਸ਼ੀਨ ਦੇ ਵਿੱਚ ਕੋਈ ਨੁਕਸ ਹੁੰਦਾ ਹਲਕਾ ਜਿਹਾ, ਠੀਕ ਆ। ਉਹ 150 ਰੁਪਏ ਲੈ ਕੇ ਮਿਸਤਰੀ ਕੱਢ ਦਿੰਦਾ। ਹਲੋ, ਹੁਣ ਆਪਾਂ ਦੁਬਾਰੇ ਇਹਦੇ ਮੂਹਰੇ ਦੂਸਰਾ ਪੌਂਚਾ ਧਰ ਲਿਆ, ਸੂਈ ਥੱਲੇ, ਠੀਕ ਆ, ਇੱਥੇ ਸੂਈ ਫਿਰ ਥੱਲੇ, ਬਸ ਅੱਧਾ ਕੁ ਸੈੱਟ ਕਰ ਲਿਆ ਕਰੋ ਇਸ ਤਰ੍ਹਾਂ। ਲਓ ਜੀ, ਪਰ ਜਦੋਂ ਵੀ ਮਸ਼ੀਨ ਰੋਕਣੀ ਆ, ਕੋਸ਼ਿਸ਼ ਇਹੀ ਹੋਵੇ ਵੀ ਸੂਈ ਤੁਹਾਡੀ ਵਿੱਚ ਹੀ ਹੋਣੀ ਚਾਹੀਦੀ ਕੱਪੜੇ ਦੇ। ਜਿੰਨਾ ਲੋੜ ਆ ਓਨਾ ਰੱਖਤਾ ਆਪਾਂ, ਬਾਕੀ ਲੀਰ ਕੱਟਤੀ, ਠੀਕ ਆ ਜੀ।
ਤਿੰਨ ਤਿੰਨ ਸਿਲਾਈਆਂ ਲਾ ਦੇਣੀਆਂ ਆਪਾਂ ਨੇ, ਪੂਰੇ ਮੜਕੇ ਕਛਹਿਰੇ ਸੋਹਣੇ ਬਣਾਇਆ ਕਰੋ। ਜੇ ਤੁਹਾਨੂੰ ਐਂ ਲੱਗਦਾ ਮਸ਼ੀਨ ਤੇਲ ਸਿੱਟਦੀ, ਇੱਥੋਂ ਇਹਨੂੰ ਬੰਨ੍ਹ ਲਿਆ ਕਰੋ, ਠੀਕ ਆ। ਆਹ ਚੀਜ਼ ਨੂੰ ਨਾ ਗਾਜ ਨੂੰ ਬੰਨ੍ਹ ਲਿਆ ਕਰੋ, ਪਰ ਮਸ਼ੀਨ ਨੂੰ ਰੋਜ਼ਾਨਾ ਤੇਲ ਦਿਆ ਕਰੋ, ਸ਼ਟਲ ਨੂੰ ਵੀ ਇੱਕ ਬੂੰਦ ਜਾਂ ਦੋ ਬੂੰਦਾਂ, ਤੇ ਬਾਕੀ ਸਾਰੇ ਹੋਰ ਪਾਰਟਸ ਤੇ ਵੀ। ਚਲੋ ਆਪਾਂ ਸੂਈ ਥੱਲੇ ਕੀਤੀ, ਦੁਬਾਰੇ ਫਿਰ ਆਪਾਂ ਬਸ ਹਲਕਾ ਜਿਹਾ ਦੇਖੋ ਧਿਆਨ ਨਾਲ, ਇੰਨਾ ਇੰਨਾ ਗੈਪ ਦੇ ਦੇਣਾ, ਠੀਕ ਹੈ ਨਾ। ਸਿਲਾਈਆਂ ਦਿਸ ਰਹੀਆਂ ਹੁਣ ਤੁਹਾਨੂੰ, 1 2 3, ਥੋੜ੍ਹਾ ਥੋੜ੍ਹਾ ਗੈਪ ਪਾ ਦਿਆ ਕਰੋ ਵਿੱਚ। ਇੱਥੇ ਰੋਕ ਕੇ ਫਿਰ ਆਪਾਂ ਇੱਥੇ ਲਿਆਵਾਂਗੇ। ਹੁਣ ਇਹਨੂੰ ਕੀ ਕਰਨਾ, ਆਹ ਪਾਸਾ ਸਿੱਧਾ ਇਸ ਤਰ੍ਹਾਂ ਜੋੜ ਲਾ ਲੈਣਾ, ਯਾਨੀ ਕਿ ਪਹੁੰਚ ਦੇ ਉੱਪਰ ਮਸ਼ੀਨ ਨਹੀਂ ਚੜਾਉਣੀ ਹੈ ਟੱਕ। ਮੈਂ ਤੁਹਾਨੂੰ ਪੈਨਸਲ ਦਾ ਨਿਸ਼ਾਨ ਵੀ ਲਾ ਕੇ ਦਿਖਾ ਦਿੰਦਾ। ਇੱਥੋਂ ਸ਼ੁਰੂ ਕਰਨਾ ਆਪਾਂ ਨੇ, ਠੀਕ ਆ। ਇੱਥੋਂ ਪਹੁੰਚ ਦੇ ਉੱਪਰ ਨਹੀਂ ਚੜਾਉਣੀ, ਪੂਰੇ ਗੌਰ ਦੇ ਨਾਲ ਦੇਖਿਓ। ਇਹ ਐਂ ਹਲਕਾ ਜਿਹਾ ਪੱਕਾ ਕਰਾਂਗੇ, ਇੱਥੇ ਆ ਕੇ ਫਿਰ ਰੋਕਤਾ। ਹੁਣ ਦੂਜੇ ਪਹੁੰਚੇ ਨੂੰ ਪਹਿਲਾਂ ਮੂਹਰੇ ਧਰ ਲਾ। ਚੰਗੀ ਤਰ੍ਹਾਂ ਆਪਾਂ ਇਹਨੂੰ ਪੱਕਾ ਕਰ ਲਾਂਗੇ, ਠੀਕ ਹੈ ਜੀ। ਬਾਰੀ ਭੇੜ ਦਿਓ, ਬਾਰੀ ਭੇੜ ਦਿਓ।